ਇਲਾਕਾ ਸੁਧਾਰ ਅਮਨ ਕਮੇਟੀ ਅੰਮ੍ਰਿਤਸਰ ਵੱਲੋਂ ਕਾਮਰੇਡ ਤਰਸੇਮ ਸਿੰਘ ਭੋਲਾ ਦੀ ਅਗਵਾਈ ਹੇਠ ਕਾਰਪੋਰੇਸ਼ਨ ਦੇ ਹੀ ਇੱਕ ਮੁਲਾਜ਼ਮ ਦੇ ਨਾਲ ਸਫਾਈ ਕਰਮਚਾਰੀ ਦੇ ਨਾਲ ਉਕਤ ਕਲਰਕਾਂ ਵੱਲੋਂ ਕੀਤੀ ਗਈ ਤਨਖਾਹ ਦੇ ਵਿੱਚ ਗੜਬੜ ਨੂੰ ਲੈ ਕੇ ਪੈਸਿਆਂ ਦੇ ਚੈੱਕ ਵਾਪਸ ਕਰਵਾਉਣ ਸੰਬੰਧੀ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਜਲਦ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਕਮੇਟੀ ਮੈਂਬਰ ਮੌਜੂਦ ਸਨ।
ਛੇ ਲੱਖ ਤੇ ਛਿਆਲੀ ਹਜ਼ਾਰ ਉਹ ਇਹਦਾ ਗਾਇਬ ਹੋ ਗਿਆ, ਕਢਾ ਲਿਆ ਕਿਸੇ ਨੇ। ਤੇ ਅਸੀਂ ਹੱਥ ਜੋੜ ਕੇ ਬੇਨਤੀ ਇਹੋ ਕਰਨੇ ਆ ਪੁੱਤ, ਸਾਨੂੰ ਨਿਆਂ ਚਾਹੀਦਾ। ਹਾਂਜੀ, ਵਿਆਹ ਕੁੜੀ ਦਾ ਧਰਿਆ ਸੀ, ਸਾਡੀ ਕੁੜੀ ਦਾ ਵੀ ਵਿਆਹ ਰੁਕ ਗਿਆ। ਅਸੀਂ ਇਹਨਾਂ ਪੈਸਿਆਂ ਕਰਕੇ ਵਿਆਹ ਧਰਿਆ ਸੀ। ਉਹਨਾਂ ਪੈਸੇ ਪਤਾ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਕਢਾ ਲਏ, ਕਿਹੜੇ ਨਹੀਂ। ਅਸੀਂ ਆਪਾਂ ਇਹਦੇ ਕੋਲ ਰਵਲ ਤੋਂ ਆਏ ਆ, ਫਿਰ ਸਾਨੂੰ ਪਤਾ ਲੱਗਾ ਇਹਨਾਂ ਚੈੱਕ ਕੱਟ ਕੇ ਦਿੱਤਾ ਤੇ ਫਿਰ ਸਾਨੂੰ ਪਤਾ ਲੱਗਾ ਵੀ ਕਢਾ ਲਏ ਨੇ ਕਿਸੇ ਨੇ।
ਮੈਂ ਕਾਰਪੋਰੇਸ਼ਨ 'ਚ ਜੋਬ ਕਰਦਾ ਸਰ। ਮੇਰਾ ਛੇ ਲੱਖ ਛਿਆਲੀ ਹਜ਼ਾਰ ਦਾ ਚੈੱਕ ਗਾਇਬ ਕੀਤਾ ਛੇ ਜਣਿਆਂ ਨੇ। ਛੇ ਜਾਣੇ ਜਿਹੜੇ ਰਾਫਲ ਨੇ ਮੇਰਾ ਚੈੱਕ ਬਣਾਇਆ ਸੀ ਤੇ ਇੱਕ ਤਿੰਨਾਂ ਬੰਦਿਆਂ ਦਾ ਮੈਂ ਨਾਂ ਜਾਣਦਾ ਜੋ, ਇੱਕ ਮੈਨੇਜਰ ਨਾਲ ਵਾਲਾ ਬੈਂਕ ਵਾਲਾ, ਇੱਕ ਦਾ ਨਾਂ ਬੀਟੂ ਆ, ਇੱਕ ਦਾ ਨਾਂ ਨੂਪ ਆ ਤੇ ਜਿਹੜਾ ਸਾਡੀ ਤਨਖਾਹ ਬਣਾਉਂਦਾ ਉਹਦਾ ਨਾਂ ਰਾਫਲ ਹੈਗਾ ਜੀ।
ਨਾਮ ਬੋਲੋ ਜਰਾ। ਕਿਹੜੇ ਖਾਤੇ 'ਚ ਕੰਮ ਕਰਦੇ ਜੀ?
ਖਾਤਾ ਮੈਂ ਕਾਰਪੋਰੇਸ਼ਨ ਦੇ ਭਗਤਾਂ ਵਾਲੇ ਡਿਊਟੀ ਆ ਮੇਰੀ।
ਵਾਰਡ ਨੰਬਰ ਕਿੰਨੀ?
ਵਾਰਡ ਨੰਬਰ ਤਿਹੱਤਰ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ?
ਬਹੁਤ ਜ਼ਿਆਦਾ ਕੀਤੀ ਅੱਜ ਕਿਸੇ ਨੇ।
ਕਿਹਨੂੰ ਕੀਤੀ, ਕਿਹੜੇ?
ਮੈਂ ਜੀ ਇਹ ਮੁੰਡੇ ਦਾ ਛੇ ਲੱਖ ਛਿਆਲੀ ਹਜ਼ਾਰ ਰੁਪਏ ਦਾ ਚੈੱਕ ਕਢਾ ਲਿਆ ਗਿਆ, ਇਹਦੀ ਸਰਵਿਸ ਬੁੱਕ ਗਾਇਬ ਕਰ ਦਿੱਤੀ ਗਈ। ਇਹਦੇ ਪਿਓ ਦੀ ਉਹਦੀ ਵੀ ਸਰਵਿਸ ਬੁੱਕ ਗਾਇਬ ਕਰ ਦਿੱਤੀ। ਇੱਥੇ ਮੁੰਡਾ ਜੱਜ ਆ, ਉਹਦੀਆਂ ਤਿੰਨ ਸਰਵਿਸ ਬੁੱਕਾਂ ਬਣਾਈਆਂ, ਗਾਇਬ ਕਰਦੇ ਰਹੇ, ਜਿਹਦਾ ਕਿ ਦਸ ਲੱਖ ਸੱਠ ਹਜ਼ਾਰ ਰੁਪਏ ਦਾ ਚੈੱਕ ਇਹਨਾਂ ਨੇ ਕਢਾ ਲਿਆ। ਇਸ ਕਰਕੇ ਕਮਿਸ਼ਨਰ ਸਾਹਿਬ, ਵਧੀਕ ਕਮਿਸ਼ਨਰ ਸਾਹਿਬ, ਸੀਨੀਅਰ ਕਮਿਸ਼ਨਰ ਸਾਹਿਬ ਉਹ ਦੋਸ਼ੀ ਇਸ ਕਰਕੇ ਬਣਦੇ ਆ ਕਿ ਇਹਨਾਂ ਨੇ ਰਿਪੋਰਟ ਬਣਾਈ, ਇਹਨਾਂ ਪੰਜਾਬ ਸਰਕਾਰ ਨੂੰ ਨਹੀਂ ਭੇਜੀ, ਨਾ ਪੁਲਿਸ ਕਮਿਸ਼ਨਰ ਨੂੰ ਭੇਜੀ, ਨਾ ਆਪਣੇ ਮਹਿਕਮੇ ਤੋਂ ਆਪਣੇ ਤੌਰ ਤੇ ਜਿਹੜੇ ਕਲਰਕ ਦੋਸ਼ੀ ਪਾਏ ਗਏ ਸੀ। ਉਹ ਇੱਥੇ ਕਲਰਕਾਂ ਦੇ ਨਾਂ ਇਸ ਤਰ੍ਹਾਂ ਹੈਗੇ ਆ। ਇੱਕ ਦੀਪਕ ਢੱਕਣ ਆ ਜਿਹਦਾ ਇਹਨੇ ਚੈੱਕ ਬਣਾਇਆ। ਇੱਕ ਇੱਥੇ ਸ਼ਾਖਾ ਦਾ ਜਿਹੜਾ ਸੀਨੀਅਰ ਸੁਪਰਡੈਂਟ ਆ, ਕਿ ਉਹਨੇ ਕੀ ਕੀਤਾ? ਉਹ ਕਦੀ ਕਿਸੇ ਕੋ ਫਾਈਲ ਭੇਜ ਦਿੰਦਾ ਸੀ, ਕਦੀ ਕਿਸੇ ਕੋ ਫਾਈਲ ਭੇਜ ਦਿੰਦਾ ਸੀ। ਸਭ ਤੋਂ ਜ਼ਿਆਦਾ ਜਿਹੜੇ ਇੱਥੇ ਇਹ ਕਲਰਕ ਆ, ਦੀਪਕ ਢੱਕਣ, ਹੈਪੀ, ਆਪਣਾ ਹਰਸ਼, ਹਰਸ਼ ਨੇ ਤਨਖਾਹਾਂ ਕਢਾ ਲਈਆਂ ਜੱਜ ਦੀਆਂ। ਇਹ ਅੱਠ ਤਨਖਾਹਾਂ ਦਾ ਗੈਪ ਉਹਨੇ ਕੀਤਾ ਹਰਸ਼ ਨੇ, ਜਿੰਨੇ ਇੱਥੇ ਕਲਰਕ ਆ।
ਮੇਰੇ ਧਿਆਨ 'ਚ ਆਇਆ ਅੱਜ ਜਿਹੜਾ ਹੈਗਾ ਭੋਲਾ ਜੀ ਵੱਲੋਂ ਜਿਹੜਾ ਇੱਕ ਧਰਨ ਕੁਝ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਸੋ ਜੋ ਵੀ ਮਸਲਾ ਹੈਗਾ, ਜੋ ਵੀ ਸਾਡੇ ਧਿਆਨ 'ਚ ਆਏਗਾ, ਉਹ ਤੇ ਬਿਲਕੁਲ ਨਿਰਪੱਖ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੋਏਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ ਤੇ ਸਖਤ ਤੋਂ ਸਖਤ ਜਿਹੜੀ ਇਹ ਕਾਰਵਾਈ ਕੀਤੀ ਹੋਏਗੀ ਜੇ ਕੋਈ ਦੋਸ਼ੀ ਪਾਇਆ ਜਾਏ। ਕੋਈ ਗੱਲ ਨਹੀਂ, ਉਹਦੀ ਅਸੀਂ ਇੱਕ ਇਨਕੁਆਇਰੀ ਜਿਹੜੀ ਹੈਗੀ ਆ ਕੰਡਕਟ ਕਰਾਂਗੇ। ਇਨਕੁਆਇਰੀ ਕਰਕੇ ਪ੍ਰੋਪਰ ਤੇ ਜੋ ਵੀ ਦੋਸ਼ੀ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਸਾਡੇ ਕੋਲ ਜਿੱਦਾਂ ਹੀ ਆਏਗਾ, ਬਸ ਜਲਦੀ ਤੋਂ ਜਲਦੀ ਇਹਦੀ ਇਨਕੁਆਇਰੀ ਕਰਕੇ ਅਸੀਂ ਜਿਹੜਾ ਹੈਗਾ ਇਹਦਾ ਜਿਹੜਾ ਇਨਸ਼ੋਰ ਕਰਾਂਗੇ ਕਿ ਇਹਦਾ ਕਾਰਵਾਈ ਕੀਤੀ ਜਾਏਗੀ।